ਕੈਬਿਨੇਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਦੇ ਵਿੱਚ ਟੈਕਸੀ ਡਰਾਈਵਰਾਂ ਨੂੰ ਮਿਲਣ ਦੇ ਲਈ ਪਹੁੰਚੇ, ਜਿੱਥੇ ਉਹਨਾਂ ਨੇ ਡਰਾਈਵਰਾਂ ਦੇ ਨਾਲ ਚੋਣਾਂ ਦੇ ਦੌਰਾਨ ਕੀਤੇ ਵਾਅਦੇ ਨੂੰ ਪੂਰਾ ਕਰਨ ਦਾ ਭਰੋਸਾ ਦਿੱਤਾ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਡਰਾਈਵਰਾਂ ਦੇ ਲਈ ਅਜਨਾਲਾ ਦੇ ਵਿੱਚ ਸਟੈਂਡ ਬਣਾਇਆ ਜਾਏਗਾ, ਜਿਸ ਦੇ ਨਾਲ ਡਰਾਈਵਰਾਂ ਨੂੰ ਰਾਹਤ ਮਿਲੇਗੀ ਹੀ। ਇਸ ਦੇ ਨਾਲ ਹੀ ਆਉਣ ਵਾਲੇ ਲੋਕਾਂ ਨੂੰ ਵੀ ਜਿਹੜਾ ਹੈ, ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਸ ਦੇ ਨਾਲ ਕਾਫੀ ਰਾਹਤ ਮਿਲੇਗੀ।
ਇਹ ਦੁਕਾਨਦਾਰਾਂ ਨੂੰ ਤੇ ਸਾਡੀ ਪਾਰਟੀ ਦੇ ਆਗੂ ਨੇ ਬੱਬੂ ਮਹਾਜਨ ਜੀ, ਇਹਨਾਂ ਦੀ ਦੁਕਾਨ ਬੜੀ ਸ਼ਹਿਰ ਦੀ ਪੁਰਾਣੀ ਦੁਕਾਨ ਹੈ, ਇਹਨਾਂ ਨੂੰ ਮਿਲ ਕੇ ਆਏ ਆ।
ਇਹ ਠੀਕ ਹੈ।
ਤੇ ਇਹ ਉਹ ਟੈਕਸੀ ਨਾਲੇ ਤੇ ਟੈਕਸੀ ਵਾਲਿਆਂ ਦਾ ਇਹ ਇੱਥੇ ਉਹ ਟੈਕਸੀਆਂ ਲਾਉਂਦੇ ਆ।
ਚਲੋ ਤਾਂ ਚੁੱਕ ਮਾੜਾ ਜਿਹਾ, ਤਾਂ ਚੁੱਕਦੇ ਕੋਈ ਨਹੀਂ, ਕੱਟੀ ਜਾਣੀ ਬਥੇਰੀ ਜਗ੍ਹਾ।
ਤੇ ਜਦੋਂ ਇਲੈਕਸ਼ਨ ਲੜੀ ਸੀ ਤੇ ਉਦੋਂ ਮੈਨੂੰ ਇਹਨਾਂ ਨੇ ਮੇਰੇ ਤੋਂ ਮੰਗ ਕੀਤੀ ਸੀ ਕਿ ਜੇ ਤੁਹਾਡੀ ਸਰਕਾਰ ਆ ਗਈ ਤੇ ਤੁਸੀਂ ਇੱਥੇ ਸ਼ੈੱਡ ਬਣਾ ਦਿਓ। ਤੇ ਮੈਂ ਇਹਨਾਂ ਨੂੰ ਕਿਹਾ ਹੁਣ ਕਿ ਤੁਹਾਡਾ ਸ਼ੈੱਡ ਜਿਹੜਾ ਅਸੀਂ ਬਣਾ ਕੇ ਦੇਵਾਂਗੇ ਵਧੀਆ, ਉਹ ਰੁੱਖਾਂ ਦੇ ਥੱਲੇ ਛਾਂ ਰਹਿੰਦੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਇਸ ਇਲਾਕੇ ਦੇ ਇਹੋ ਟੈਕਸੀ ਸਟੈਂਡ ਹੈ ਇਹਨਾਂ ਲਈ ਵਧੀਆ ਜਿਹੜਾ, ਕਿਉਂਕਿ ਜਿਹੜਾ ਜਿਹੜਾ ਆਪਾਂ ਵਾਅਦਾ ਕੀਤਾ ਇਲੈਕਸ਼ਨ 'ਚ ਲੋਕਾਂ ਨਾਲ, ਹਰ ਵਾਅਦਾ ਜਿਹੜਾ ਪੂਰਾ ਕਰਨਾ। ਸੋ ਇਹਨਾਂ ਨੂੰ ਟੈਕਸੀ ਸਟੈਂਡ ਜਿਹੜਾ ਆਪਾਂ ਬਣਾ ਕੇ ਦਿਆਂਗੇ, ਭਾਵੇਂ ਉੱਤੇ 2 ਲੱਖ ਲੱਗੇ, 3 ਲੱਖ ਲੱਗੇ, ਜਿੰਨਾ ਵੀ ਲੱਗੂਗਾ। ਪ੍ਰਧਾਨ ਸਾਹਿਬ ਨਾਲ ਨੇ, ਭੱਟੀ ਸਾਹਿਬ ਸਾਡੇ ਨਗਰ ਪੰਚਾਇਤ ਦੇ, ਇਹਨਾਂ ਦੀ ਮੈਂ ਡਿਊਟੀ ਲਾਈ ਆ ਵੀ ਇਹਦੀ ਮਿੰਨਤੀ ਮੰਤੀ ਕਰੋ ਕਿ ਇਹਨਾਂ ਨੂੰ ਆਪਾਂ ਸ਼ੈੱਡ ਬਣਾ ਕੇ ਦਈਏ। ਇਸ ਕਰਕੇ
ਰੋਡ ਸੇਫਟੀ ਮਹੀਨਾ ਚੱਲ ਰਿਹਾ, ਡਰਾਈਵਰਾਂ ਨੂੰ ਖਾਸ ਕਰਕੇ ਕੀ ਅਪੀਲ ਕਰੋਗੇ? ਤੁਹਾਡੇ ਵੱਲੋਂ ਕਾਫੀ ਉਪਰਾਲੇ ਕੀਤੇ ਗਏ ਆ।
ਅਸੀਂ ਵੇਖੋ ਰੋਡ ਸੇਫਟੀ ਦਾ ਬੜਾ ਕੰਮ ਕਰਦੇ ਹਾਂ। ਡਰਾਈਵਰ ਵੀਰਾਂ ਨੂੰ ਬੇਨਤੀ ਹੈ ਕਿ ਧਿਆਨ ਨਾਲ ਚੱਲਣ, ਓਵਰਟੇਕ ਨਾ ਕਰਨ। ਜਾਨਾਂ ਬੜੀਆਂ ਕੀਮਤੀ ਹੈ, ਇਹਨਾਂ ਦੀ ਆਪਣੀ ਜਾਨ ਵੀ, ਜਿਹੜੀਆਂ ਸਵਾਰੀਆਂ ਬੈਠੀਆਂ ਹੁੰਦੀਆਂ ਉਹਨਾਂ ਦੀ, ਜਿਹੜਾ ਨਾਲ ਬੈਠਾ ਹੁੰਦਾ ਉਹਨਾਂ ਦੀ ਵੀ। ਧੁੰਦ ਦਾ ਮੌਸਮ ਹੈ ਤੇ ਧਿਆਨ ਨਾਲ ਵੱਲ ਚੱਲਣਾ ਚਾਹੀਦਾ, ਹੌਲੀ ਗੱਡੀ ਚਲਾਉਣੀ ਚਾਹੀਦੀ ਹੈ। ਓਵਰਟੇਕ ਕਰਨ ਲੱਗਿਆ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ, ਓਵਰ ਸਪੀਡ ਗੱਡੀ ਨਹੀਂ ਚਲਾਉਣੀ ਚਾਹੀਦੀ ਹੈ। ਮੇਰੀ ਇਹਨਾਂ ਨੂੰ ਬੇਨਤੀ ਹੈ, ਆਪਣਾ ਤੇ ਦੂਸਰਿਆਂ ਦੀ ਜਾਨ ਦਾ ਜਿਹੜਾ ਇਹਨਾਂ ਨੂੰ ਖਿਆਲ ਰੱਖਣਾ।
ਮੰਤਰੀ ਸਾਹਿਬ, ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਕਿਸ ਤਰ੍ਹਾਂ ਦੇ ਨਤੀਜੇ ਦੇਖਣ ਨੂੰ ਮਿਲਣਗੇ? ਤੁਹਾਡੀ ਡਿਊਟੀ ਕਰੋਲ ਬਾਗ ਲੱਗੀ ਹੋਈ ਹੈ।
ਨਹੀਂ ਜੀ, ਮੇਰੀ ਕਰੋਲ ਬਾਗ ਡਿਊਟੀ ਮੈਂ ਅੱਜ ਹੀ ਮੈਨੂੰ ਰਿਹਾ। ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ, ਅਰਵਿੰਦ ਕੇਜਰੀਵਾਲ ਜੀ ਦੁਬਾਰਾ ਦਿੱਲੀ ਦੇ ਮੁੱਖ ਮੰਤਰੀ ਬਣ ਰਹੇ। ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਹੈ। ਫਿਰ ਦੁਬਾਰਾ ਜਾਵਾਂਗੇ ਪ੍ਰਚਾਰ ਕਰਨ ਵਾਸਤੇ 26 ਜਨਵਰੀ ਤੋਂ ਬਾਅਦ 27, 28 ਤੇ ਉਹ ਹਫ਼ਤਾ ਸਾਰਾ ਉੱਥੇ ਲਾਵਾਂਗੇ। ਸੋ ਮੇਰਾ ਖਿਆਲ ਹੈ ਕਿ ਮਹਾਰਾਜ ਕਿਰਪਾ ਕਰੂਗਾ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਵੱਡੀ ਲੀਡ ਨਾਲ ਜਿਹੜੀ ਉਹ ਜਿੱਤਣਗੇ।
ਪਿਛਲੇ ਦਿਨੀ cm ਸਾਹਿਬ ਨੇ ਪੀਸੀ ਕਰਕੇ, ਅਰਵਿੰਦ ਕੇਜਰੀਵਾਲ ਜੀ ਨੇ ਪੀਸੀ ਕਰਕੇ ਕਿਹਾ ਸੀ ਕਿ ਬੀਜੇਪੀ ਵੱਲੋਂ ਜਿਹੜੀਆਂ ਨੇ ਕੁਝ ਵੋਟਾਂ ਕਟਾਈਆਂ ਗਈਆਂ ਨੇ, ਕੁਝ ਬਣਵਾਈਆਂ ਗਈਆਂ ਨੇ।
ਕਈ ਤਰ੍ਹਾਂ ਹੱਥ ਕੰਡੇ ਬਣਾਏ ਜਾ ਰਹੇ।
ਦੇਖੋ, ਬੀਜੇਪੀ ਬੜੇ ਨੀਵੇਂ ਲੈਵਲ ਤੇ ਹੱਥ ਕੰਡਿਆਂ ਤੇ ਭਲਾਈ ਹੈ।
ਕਿੰਨਾ ਕੁ ਫਰਕ?
ਕੋਝੀਆਂ ਕੋਝੇ ਕੰਮ ਜਿਹੜੇ ਉਹ ਕਰ ਰਹੀ ਬੀਜੇਪੀ ਦੇ ਲੀਡਰ ਜਿਹੜੇ ਆ, ਚੰਗੀਆਂ ਭਲੀਆਂ ਲੋਕਾਂ ਦੀਆਂ ਵੋਟਾਂ ਬੜੀਆਂ ਉਹ ਬਹੁਤ ਸਾਰੇ ਥਾਵਾਂ ਤੋਂ ਕਟਾਤੀਆਂ, ਔਰ ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਜੀ ਦੇ ਹਲਕੇ ਤੋਂ ਕਟਾਤੀਆਂ ਨਵੀਂ ਦਿੱਲੀ।
ਕੀ ਲੱਗਦਾ ਬੀਜੇਪੀ ਡਰੀ ਹੋਈ ਹੈ?
ਬਹੁਤ ਜ਼ਿਆਦਾ ਡਰੀ ਹੋਈ ਉਹ, ਇੰਨੀ ਕੁ ਡਰੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੁਸੀਂ ਦਿੱਲੀ ਜਾ ਕੇ ਵੇਖੋਗੇ ਤਾਂ ਤੁਹਾਨੂੰ ਐਂ ਲੱਗੂਗਾ ਕਿ ਜਿੱਦਾਂ ਬੀਜੇਪੀ ਵਾਲੇ ਪਾਗਲ ਹੋ ਗਏ ਜਿੱਦਾਂ ਨਾ, ਪਤਾ ਨਹੀਂ ਕੀ ਉਹਨਾਂ ਨੂੰ ਦਿਖਦਾ। ਉਹ ਪਤਾ ਵੀ ਹੈ ਸਭ ਲੋਕਾਂ ਨੂੰ ਵੀ ਹਾਰ ਦਾ ਡਰ ਉਹਨਾਂ ਨੂੰ ਪਤਾ, ਹਰ ਵਾਰੀ ਹਾਰਦੇ, ਚੌਥੀ ਵਾਰ ਜਿੱਤਦੇ ਕੇਜਰੀਵਾਲ ਸਾਹਿਬ, ਚੌਥੀ ਵਾਰ ਸਰਕਾਰ ਬਣ ਰਹੀ, ਵਧੀਆ ਵਧੀਆ ਬਣੂਗੀ।
ਹਾਰ ਦਾ ਡਰ ਸਾਰੇ ਲੱਗਦਾ।
ਵੇਖੋ ਤੁਸੀਂ ਕੀ ਬਣਦਾ, ਬਹੁਤ ਵੱਡੀ ਲੀਡਰ ਹੈ।
ਕੇਜਰੀਵਾਲ ਜੀ ਦੁਬਾਰਾ cm ਬਣ ਜਾਣ?
ਬਿਲਕੁਲ, ਕੇਜਰੀਵਾਲ cm ਹੋਣਗੇ।